ਸੂਬੇ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ news eighteen punjab ਦੇ ਉੱਤੇ। ਮੇਰੇ ਤੱਕ ਆਵਾਜ਼ ਮੇਰੀ ਪਹੁੰਚ ਰਹੀ ਹੋਏਗੀ। ਮੇਰਾ ਪਹਿਲਾ ਸਵਾਲ ਇਹੀ ਹੈ, ਇਸ ਨੂੰ ਨੈਕਸਟ ਜੈਨ GST ਕਿਹਾ ਜਾ ਰਿਹਾ ਹੈ, GST ਦਾ ਨਵਾਂ ਰੂਪ ਕਿਹਾ ਜਾ ਰਿਹਾ ਹੈ। ਇਹਨਾਂ GST ਰਿਫਾਰਮਸ ਨੂੰ ਤੁਸੀਂ ਬਤੌਰ ਖਜ਼ਾਨਾ ਮੰਤਰੀ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਨਿਊਜ਼ ਅਠਾਰਾਂ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ, ਤੁਹਾਡਾ ਬਹੁਤ-ਬਹੁਤ ਧੰਨਵਾਦ। ਦੇਸ਼ ਭਰ ਦੇ ਅੰਦਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਨ ਨੇਸ਼ਨ ਵਨ ਟੈਕਸ ਦਾ ਫਾਰਮੂਲਾ ਸੈਂਟਰ ਗਵਰਨਮੈਂਟ ਲੈ ਕੇ ਆਉਂਦੀ ਹੈ ਔਰ ਸਟੇਟਾਂ ਸਟੇਟ ਜਿਹੜੇ ਇਸ ਫਾਰਮੂਲੇ ਨੂੰ ਐਕਸੈਪਟ ਕਰਦੇ ਨੇ, ਇਸ ਸਿਸਟਮ ਨੂੰ ਐਕਸੈਪਟ ਕਰਦੇ ਨੇ।
ਜੀ।
GST ਦੇਸ਼ ਭਰ 'ਚ ਲਾਗੂ ਹੁੰਦੀ ਹੈ ਦੋ ਹਜ਼ਾਰ ਸਤਾਰਾਂ 'ਚ, ਔਰ ਜਦੋਂ GST ਲਾਗੂ ਹੁੰਦੀ ਆ ਤਾਂ ਸਟੇਟਾਂ ਦੀ ਇਕਨੋਮੀ, ਕਿਸੇ ਸਟੇਟ ਦੀ ਇਕਨੋਮੀ ਜਿਹੜੀ ਆ ਦੇ ਅੰਦਰ ਰੈਵਨਿਊ ਦੀ ਕਲੈਕਸ਼ਨ ਬਹੁਤ ਜ਼ਿਆਦਾ ਸੀ, ਕਿਸੇ 'ਚ ਘੱਟ ਸੀ।
ਠੀਕ ਹੈ।
ਜੋ GST ਲਾਗੂ ਹੋ ਗਿਆ, ਵਨ ਨੇਸ਼ਨ ਵਨ ਟੈਕਸ, ਸਾਰਾ ਫਾਰਮੂਲਾ ਦੇਸ਼ ਭਰ 'ਚ ਇੱਕ ਲਾਗੂ ਹੋ ਗਿਆ। ਤਾਂ ਮੈਂ ਸਤਾਰਾਂ ਤੋਂ ਲੈ ਕੇ ਪੱਚੀ ਤੱਕ ਦੀ ਜਰਨੀ ਦੀ ਗੱਲ ਕਰਨੀ ਚਾਹੂੰਗਾ। ਇਸ ਅੱਠ ਸਾਲ ਦੀ ਜਰਨੀ ਦੇ ਅੰਦਰ ਸੈਂਟਰ ਸਰਕਾਰ ਨੇ GST ਦੇ ਵੱਖ-ਵੱਖ ਆਈਟਮਾਂ ਉੱਪਰ ਸਤਾਈ ਟਾਈਮ ਸਤਾਈ ਵਾਰ ਜਿਹੜੀ ਆ ਉਹ ਐਗਜ਼ੈਂਪਸ਼ਨ ਦਿੱਤੀ ਔਰ ਸੋਲਾਂ ਟਾਈਮ ਸੋਲਾਂ ਵਾਰ ਜਿਹੜੀ ਆ ਉਹ ਰੇਟ ਰਿਡਕਸ਼ਨ ਕੀਤੀ।
ਜੀ
ਅੱਠ ਸਾਲ ਦੇ ਵਕਫੇ ਵਿੱਚ ਕਿੰਨੀਆਂ ਐਕਸਪੈਰੀਮੈਂਟ ਜਿਹੜੇ ਨੇਗੇ ਉਹ ਗਵਰਨਮੈਂਟ ਆਫ ਇੰਡੀਆ ਨੇ ਕੀਤੇ, ਇੱਥੋਂ ਪਤਾ ਲੱਗ ਸਕਦਾ ਕਿ ਸਤਾਈ ਵਾਰ ਐਗਜ਼ੈਂਪਸ਼ਨ ਦਿੱਤੀ, ਰੇਟ ਘਟਾਏ ਜਾਂ ਵਧਾਏ, ਔਰ ਸੋਲਾਂ ਵਾਰ ਜਿਹੜੀ ਆ ਰੇਟ ਦੇ ਅੰਦਰ ਕੱਟ ਲਾਇਆ, ਰਿਡਕਸ਼ਨ ਕੀਤੀ।
ਠੀਕ ਹੈ।
ਇਹ ਅੱਠ ਸਾਲਾਂ ਦੇ ਇਤਿਹਾਸ ਦੇ ਅੰਦਰ ਐਡਾ ਵੱਡੀ ਐਕਸਰਸਾਈਜ਼ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਨੇ ਕੀਤੀ। ਮੈਂ ਪੰਜਾਬ ਦੀ ਇਕਨੋਮੀ ਦੀ ਗੱਲ ਕਰੂੰਗਾ ਕਿ ਕਿੰਨਾ ਇਹਦਾ ਅਸਰ ਪੰਜਾਬ ਦੀ ਇਕਨੋਮੀ ਤੇ ਪਿਆ।
ਹੂੰ
ਜੇ ਪੰਜਾਬ ਦੀ ਗੱਲ ਕਰੀਏ ਤਾਂ ਅੱਠ ਸਾਲਾਂ 'ਚ ਜਿਹੜਾ ਰੈਵਨਿਊ ਪੰਜਾਬ ਦਾ GST ਰਜੀਮ ਲਾਗੂ ਹੋਣ ਤੋਂ ਪਹਿਲਾਂ ਕਲੈਕਸ਼ਨ ਹੁੰਦਾ ਸੀ ਤੇ ਹੁਣ ਅੱਠ ਸਾਲਾਂ 'ਚ ਕਲੈਕਸ਼ਨ ਹੋਇਆ, ਉਹਦੇ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਲਾਸ, ਨੁਕਸਾਨ ਜਿਹੜਾ ਉਹ ਪੰਜਾਬ ਨੂੰ ਹੋਇਆਗਾ।
ਜੀ ਠੀਕ ਹੈ।
ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਜਿਹੜਾ ਇਹਨਾਂ ਅੱਠ ਸਾਲਾਂ 'ਚ ਪੰਜਾਬ ਨੂੰ ਹੋਇਆਗਾ।
ਇਹ ਟੋਟਲ ਦੱਸ ਰਹੇ ਹੋ ਤੁਸੀਂ ਅੱਠ ਸਾਲ ਦਾ?
ਅੱਠ ਸਾਲ ਦੀ ਮੈਂ ਗੱਲ ਕਰ ਰਿਹਾ ਜੇ ਅਸੀਂ GST ਰਜੀਮ 'ਚ ਨਾ ਹੁੰਦੇ, ਜੇ ਅਸੀਂ ਆਪਦੇ ਵੈਟ ਵਾਲੇ ਸਿਸਟਮ 'ਚ ਹੁੰਦੇ, ਜਿਹੜਾ ਵੈਟ ਸਿਸਟਮ ਸੀ ਪਹਿਲਾਂ ਟੈਕਸ ਦਾ, ਉਹਦੇ ਅੰਦਰ ਹੁੰਦੇ, ਤਾਂ ਸਾਡਾ ਰੈਵਨਿਊ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਈਆ ਹੋਰ ਸਾਡੀ ਕਿੱਟੀ 'ਚ ਹੋਣਾ ਸੀ, ਸਾਡੇ ਖਜ਼ਾਨੇ 'ਚ ਹੋਰ ਹੋਣਾ ਸੀਗਾ।
ਜੀ। ਜੀ ਠੀਕ ਹੈ।
ਇਹ ਇਹਦਾ ਪ੍ਰਭਾਵ ਆ। ਪਰ ਲੇਕਿਨ ਗਵਰਨਮੈਂਟ ਆਫ ਇੰਡੀਆ ਨੇ ਕਿਹਾ ਸੀਗਾ ਕਿ ਤੁਹਾਡੀ ਇਕਨੋਮੀ ਜਦ ਤੱਕ ਸਟੇਬਲ ਹੋਊਗੀ, ਅਸੀਂ ਤੁਹਾਨੂੰ ਕੰਪਨਸੇਸ਼ਨ ਸੈਸ ਦੇ ਰੂਪ ਦੇ ਅੰਦਰ ਪੈਸੇ ਜਿਹੜੇ ਦਿੰਦੇ ਰਹਾਂਗੇ।
ਹੂੰ ਠੀਕ ਹੈ।
ਸਾਨੂੰ ਪੈਸੇ ਮਿਲੇ, ਇਹ 'ਚ ਕੋਈ ਸ਼ੱਕ ਨਹੀਂ।
ਜੀ ਹੂੰ
ਕਿੰਨਾ ਮਿਲਿਆ? ਇਕਾਹਠ ਹਜ਼ਾਰ, ਯਾਨੀ ਕਿ ਇਕਾਹਠ ਹਜ਼ਾਰ ਕਰੋੜ ਰੁਪਇਆ ਕੰਪਨਸੇਸ਼ਨ ਸੈਸ ਦੇ ਰੂਪ 'ਚ ਪਹਿਲੇ ਪੰਜ ਸਾਲ ਜਦੋਂ ਕਾਂਗਰਸ ਗਵਰਨਮੈਂਟ ਸੀ ਉਸ ਸਮੇਂ ਪੰਜਾਬ ਨੂੰ ਮਿਲਿਆ।
ਜੀ ਠੀਕ ਹੈ।
ਸੋ ਸਾਡੀ ਸਰਕਾਰ ਆਉਣ ਤੋਂ ਬਾਅਦ ਬਿਲਕੁਲ ਸੈਸ ਜਿਹੜਾ ਪੂਰੇ ਦੇਸ਼ ਭਰ 'ਚ ਖਤਮ ਹੋ ਗਿਆ, ਪੰਜਾਬ 'ਚ ਖਤਮ ਹੋ ਗਿਆ।
ਹੂੰ ਜੀ ਹੂੰ
ਹੁਣ ਜਿਹੜਾ ਲਗਾਤਾਰ ਰੈਵਨਿਊ ਦਾ ਲਾਸ ਸਟੇਟਾਂ ਨੂੰ ਹੋ ਰਿਹਾ, ਅਸੀਂ ਜਿਹੜੀ ਇਹ GST ਕੌਂਸਲ ਦੀ ਮੀਟਿੰਗ ਹੋਈ ਸੀ, ਪੰਜਾਬ ਨੇ, ਕਰਨਾਟਕਾ ਨੇ, ਤਾਮਿਲਨਾਡੂ ਨੇ, ਕੇਰਲਾ ਨੇ, ਬਹੁਤ ਸਾਰੇ ਡਿਫਰੈਂਟ ਸਟੇਟਾਂ ਨੇ ਇਹ ਆਪਣਾ ਪੱਖ ਰੱਖਿਆ ਸੀਗਾ ਕਿ ਰੇਟ ਰਿਡਿਊਸ ਕਰ ਦਿਓ।
ਜੀ ਜੀ
ਇਹਦੇ ਨਾਲ ਅਸੀਂ ਸਹਿਮਤ ਆ, welcome ਕਰਦੇ ਹਾਂ ਕਿ ਹਾਂ, ਦੋ ਸਲੈਬਾਂ ਹੋਣੀਆਂ ਚਾਹੀਦੀਆਂ, ਰੇਟ ਘੱਟ ਹੋਣੇ ਚਾਹੀਦੇ ਨੇ ਔਰ ਪ੍ਰਕਿਰਿਆ ਸਰਲ ਹੋਣੀ ਚਾਹੀਦੀ ਹੈ ਔਰ ਲੋਕਾਂ ਤੇ ਬੋਝ ਨਹੀਂ ਪੈਣਾ ਚਾਹੀਦਾ।
ਹੂੰ ਠੀਕ ਹੈ ਜੀ ਹੂੰ
ਪਰ ਜਿਹੜਾ ਰੈਵਨਿਊ ਦਾ ਲਾਸ ਹੋ ਰਿਹਾ, ਜਿਹੜਾ ਨੁਕਸਾਨ ਲੋ ਸਟੇਟਾਂ ਦੇ ਖਜ਼ਾਨੇ ਦਾ ਹੋ ਰਿਹਾ, ਉਹਨੂੰ ਤੁਸੀਂ ਕਿਵੇਂ ਕੰਪਨਸੇਟ ਕਰੋਗੇ, ਉਹਨੂੰ ਕਿਵੇਂ ਪ੍ਰੋਟੈਕਟ ਕਰੋਗੇ?
ਜੀ ਹੂੰ ਠੀਕ ਹੈ ਹੂੰ
ਉਹਦੀ ਪ੍ਰੋਟੈਕਸ਼ਨ ਕਰਨਾ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਹੈ, ਕਿਉਂਕਿ ਸੈਂਟਰ ਸਰਕਾਰ ਨੇ ਜਦੋਂ ਸਹਿਮਤੀ ਲਈ ਰਾਜਾਂ ਦੀ, ਜਦੋਂ ਰਾਜਾਂ ਨੂੰ ਸਹਿਮਤ ਕੀਤਾ, ਗੱਲਬਾਤ ਕੀਤੀ ਸਾਰੇ ਰਾਜਾਂ ਨਾਲ, ਇਹ ਕਿਹਾ ਕਿ ਅਸੀਂ ਤੁਹਾਡਾ ਰੈਵਨਿਊ ਲਾਸ ਨਹੀਂ ਹੋਣ ਦੇਵਾਂਗੇ, ਅਸੀਂ ਤੁਹਾਡੇ ਰੈਵਨਿਊ ਲਾਸ ਦੀ ਪ੍ਰੋਟੈਕਸ਼ਨ ਕਰਾਂਗੇ, ਅਸੀਂ ਤੁਹਾਨੂੰ ਕੰਪਨਸੇਸ਼ਨ ਸੈਸ ਦੇ ਰੂਪ ਚ ਦੇਵਾਂਗੇ, ਆਪਾਂ ਪਹਿਲਾਂ ਪੰਜ ਸਾਲ ਦੇਵਾਂਗੇ, ਉਸ ਤੋਂ ਬਾਅਦ ਜੇ ਲੋੜ ਪਈ ਤਾਂ ਅਗਲੇ ਪੰਜ ਸਾਲ ਵੀ ਕੰਟੀਨਿਊ ਕਰ ਲਵਾਂਗੇ।
ਜੀ ਜੀ ਹੂੰ ਠੀਕ ਹੈ
ਪਰ ਲੇਕਿਨ ਅਫਸੋਸ ਅਫਸੋਸ ਉਹ ਪੰਜ ਸਾਲ ਦੇ ਬਾਅਦ ਜਿਹੜਾ ਰੈਵਨਿਊ ਲਾਸ ਹੁਣ ਸਟੇਟ ਵੀ ਨਾ ਕਰਨ ਲੱਗ ਗਈਆਂ, ਹੁਣ ਕੰਪਨਸੇਸ਼ਨ ਸੈਸ ਜਿਹੜਾ ਬੰਦ ਕਰਤਾ।
ਠੀਕ ਹੈ ਠੀਕ ਹੈ
ਸੋ ਅਸੀਂ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ, ਪਰ ਲੇਕਿਨ ਜਿਹੜੀ ਸਟੇਟਾਂ ਦੀ ਇਕਨੋਮੀ ਡੀਸਟੇਬਲਾਈਜ਼ ਹੋਊਗੀ, ਉਹਦਾ ਕੌਣ ਜ਼ਿੰਮੇਵਾਰ ਆ?
ਠੀਕ ਹੈ
ਔਰ ਮੈਨੂੰ ਇਹ ਫੀਲ ਹੋ ਰਿਹਾ ਕਿ ਸੈਂਟਰ ਸਰਕਾਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਜਿਹੜਾ ਉਹ ਸਟੇਟਾਂ ਦੀ ਇਕਨੋਮੀ ਨੂੰ ਡੀਸਟੇਬਲਾਈਜ਼ ਕਰ ਰਹੀ ਆ।
ਜੀ ਠੀਕ ਹੈ।
ਸੈਂਟਰ ਸਰਕਾਰ ਜਿਹੜੀ ਆ ਸਟੇਟਾਂ ਦੀ ਇਕਨੋਮੀ ਨੂੰ ਹੌਲੀ ਹੌਲੀ ਤੋੜ ਰਹੀ ਆ। ਸਟੇਟਾਂ ਨੇ ਵੱਡਾ ਦਿਲ ਦਿਖਾਇਆ, ਸਟੇਟਾਂ ਨੇ ਆਪਦਾ ਵੱਡਾ ਦਿਲ ਦਿਖਾਇਆ, ਦੋ ਹਜ਼ਾਰ ਸਤਾਰਾਂ ਚ ਕਿਹਾ ਕਿ ਵਨ ਨੇਸ਼ਨ ਵਨ ਟੈਕਸ ਦੇ ਫੈਸਲੇ ਤੇ ਅਸੀਂ ਮੋਹਰ ਲਾਉਣੇ ਆ।
ਠੀਕ ਹੈ। ਠੀਕ ਹੈ ਹੂੰ
ਸਟੇਟਾਂ ਨੇ ਸਹਿਮਤੀ ਦੇਤੀ, ਜਿਹੜੀਆਂ ਮਰਜ਼ੀ ਉਸ ਸਮੇਂ ਸਰਕਾਰਾਂ ਸੀਗੀਆਂ। ਪਰ ਲੇਕਿਨ ਜੋ ਕਮਿਟਮੈਂਟ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਜੋ ਕਮਿਟਮੈਂਟ ਸੈਂਟਰ ਦੀ ਸਰਕਾਰ ਨੇ ਸਟੇਟਾਂ ਨਾਲ ਕੀਤੀ ਸੀ, ਅੱਜ ਸੈਂਟਰ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਪਿੱਠ ਦਿਖਾ ਕੇ ਭੱਜ ਚੁੱਕੇ ਨੇਗੇ।
ਠੀਕ ਹੈ।
ਅੱਜ ਉਹ ਕੰਪਨਸੇਸ਼ਨ ਸੈਸ ਦੀ ਪ੍ਰਣਾਲੀ ਨੂੰ ਬੰਦ ਕੀਤਾ।
ਚੀਮਾ ਜੀ, ਮੈਂ ਮੈਂ ਇੱਕ ਇੱਕ ਕਰਕੇ ਸਵਾਲ ਤੇ ਆਨਾ ਹੈ। ਮੈਂ ਮੈਂ ਥੋੜਾ ਜਿਹਾ ਪਹਿਲਾਂ ਤੁਹਾਡੇ ਤੋਂ ਇਹੀ ਸਮਝਣਾ ਚਾਹ ਰਿਹਾ। ਇੱਕ ਤਾਂ ਤੁਸੀਂ ਪੁਆਇੰਟ ਰੱਖ ਦਿੱਤਾ, ਮੈਂ ਉਸ ਨੂੰ ਸਮਝ ਪਾ ਰਿਹਾ ਕਿ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਦਾ ਤੁਸੀਂ ਜ਼ਿਕਰ ਕੀਤਾ, ਇਕਾਹਠ ਹਜ਼ਾਰ ਕਰੋੜ ਆ ਗਿਆ, ਤਾਂ ਜਿਹੜਾ ਕੰਪਨਸੇਸ਼ਨ ਤੁਸੀਂ ਪੰਜਾਹ ਹਜ਼ਾਰ ਕਰੋੜ ਦਾ ਮੰਗ ਰਹੇ ਹੋ, ਤਾਂ ਉਹ ਕਿਵੇਂ ਫਿਗਰ ਆਈ ਪੰਜਾਹ ਹਜ਼ਾਰ ਕਰੋੜ? ਮੈਨੂੰ ਲੱਗਦਾ ਦਰਸ਼ਕਾਂ ਤੱਕ ਪਹੁੰਚ ਗਈ। ਮੈਂ ਥੋੜਾ ਜਿਹਾ GST ਦੇ ਨਵੇਂ ਰਿਫਾਰਮਸ ਦੇ ਉੱਤੇ ਆਵਾਂ। ਸਟੇਟ ਨੂੰ ਰੈਵਨਿਊ ਦੇ ਤੌਰ ਦੇ ਉੱਤੇ ਕਿੰਨਾ ਘਾਟਾ ਪੈ ਸਕਦਾ ਏ ਜਿਹੜੇ GST ਦੇ ਨਵੇਂ ਰਿਫਾਰਮਸ ਨੇ ਉਸ ਦੀ ਵਜ੍ਹਾ ਦੇ ਨਾਲ?
ਜਿਹੜਾ ਅਸੀਂ ਹੁਣ ਤੱਕ ਐਨਾਲਿਸਿਸ ਕੀਤਾਗਾ, ਜਿੰਨੀ ਰੇਟ ਰਿਡਕਸ਼ਨ ਹੋਈ ਆ ਜਾਂ ਦੋ ਸਲੈਬਾਂ ਦੇ ਅੰਦਰ ਰੇਟ ਘਟੇ ਨੇਗੇ, ਉਹਦੇ ਨਾਲ ਸਾਲਾਨਾ ਜੇ ਗੱਲ ਕਰੀਏ ਤਾਂ ਛੇ ਹਜ਼ਾਰ ਕਰੋੜ ਰੁਪਏ ਦਾ ਫਰਦਰ ਸਾਡਾ ਹੋਰ ਲਾਸ ਸਟੇਟ ਦੀ ਐਕਸਚੈਕਰ ਤੇ ਆਊਗਾ, ਸਟੇਟ ਦੇ ਰੈਵਨਿਊ ਨੂੰ ਲਾਸ ਹੋਊਗਾ ਛੇ ਹਜ਼ਾਰ ਕਰੋੜ ਰੁਪਏ ਦਾ। ਜੇ ਮੈਂ ਗੱਲ ਕਰਾਂ ਰਿਮੇਨਿੰਗ ਛੇ ਮੰਥ ਦੀ, ਜਿਹੜੇ ਹੁਣ ਚੱਲ ਸੈਪਟੰਬਰ ਤੋਂ ਲਾ ਕੇ ਛੇ ਮੰਥ ਦੀ ਗੱਲ ਕਰ ਲਈਏ, ਤਾਂ ਲਗਭਗ ਤਿੰਨ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਰੰਟ ਈਅਰ ਆ, ਇਸ ਦੇ ਵਿੱਚ ਵੀ ਪੰਜਾਬ ਨੂੰ ਲਾਸ ਹੋਣ ਦੀ ਪੂਰੀ ਸੰਭਾਵਨਾ ਗੀ।
ਮਾਰਚ ਤੱਕ ਜੀ। ਹੂੰ ਹੂੰ
ਸੋ ਅਸੀਂ ਰਿਫਾਰਮ ਦੇ ਅਗੇਂਸਟ ਨਹੀਂ ਹੈਗੇ, ਆਮ ਆਦਮੀ ਪਾਰਟੀ ਰਿਫਾਰਮ ਦੇ ਅਗੇਂਸਟ ਨਹੀਂ ਹੈਗੀ, ਪਰ ਲੇਕਿਨ ਰਿਫਾਰਮ ਜਿਹੜੇ ਨੇਗੇ ਉਹ ਸਟੇਟ ਦੀ ਇਕਨੋਮੀ ਦੀ ਕਾਸਟ ਤੇ ਨਹੀਂ ਹੋਣੇ ਚਾਹੀਦੇ ਕਿ ਸਟੇਟਾਂ ਦੀ ਇਕਨੋਮੀ ਨੂੰ ਤਬਾਹ ਕਰਦੇ ਹੋ ਤੇ ਰਿਫਾਰਮ ਕਰਦੇ ਰਹੋ।
ਠੀਕ ਹੈ। ਹੂੰ
ਅਸੀਂ ਕਹਿੰਦੇ ਆ ਰਿਫਾਰਮ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਕਿ ਸਟੇਟਾਂ ਦੀ ਇਕਨੋਮੀ ਜਿਹੜੀ ਆ ਸਟੇਬਲ ਰਹੇ। ਇਹ ਨਾ ਹੋਵੇ ਕਿ ਅਲਟੀਮੇਟਲੀ ਹੌਲੀ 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 ਸਟੇਟਾਂ ਜਿਹੜੀਆਂ ਨੇਗੀਆਂ ਉਹ ਸੈਂਟਰ ਦੇ ਸਾਹਮਣੇ ਹੱਥ ਹੱਥ ਫੈਲਾ ਕੇ ਖੜ ਦੇਣਗੀਆਂ, ਉੱਥੇ ਜਿਹੜਾ ਉਹ ਮੰਗਤੇ ਬਣ ਕੇ ਖੜਨਗੀਆਂ।
ਠੀਕ ਹੈ। ਹੂੰ ਠੀਕ ਹੈ
ਕਿਉਂਕਿ ਅੱਜ ਸਾਡਾ ਅਸੀਂ ਜਦੋਂ ਪੰਜਾਹ ਹਜ਼ਾਰ ਕਰੋੜ ਦੀ ਗੱਲ ਕਰਦੇ ਹਾਂ ਸੈਂਟਰ ਸਰਕਾਰ ਤੋਂ, ਤਾਂ ਸੈਂਟਰ ਸਰਕਾਰ ਦੇਣ ਤੋਂ ਭੱਜ ਜਾਂਦੀ ਹੈ।
ਜੀ।
ਅਸੀਂ ਕਹਿੰਦੇ ਸਾਡਾ ਨੁਕਸਾਨ ਕਿਸ ਗੱਲ ਕਰਕੇ ਹੋਇਆ?
ਹੂੰ ਠੀਕ ਹੈ।
ਜੇ ਅਸੀਂ ਸੈਂਟਰ ਸਰਕਾਰ ਦੀ ਗੱਲ ਮੰਨੀ, ਪੰਜਾਬ ਨੇ ਮੰਨੀ ਜਾਂ ਹੋਰ ਸਟੇਟਾਂ ਨੇ ਮੰਨੀ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੇ ਸਟੇਟਾਂ ਦੀ ਇਕਨੋਮੀ ਨੂੰ ਤਬਾਹ ਕਰ ਦਿਓ।
ਹੂੰ
ਸੋ ਬਹੁਤ ਬਿਲਕੁਲ ਇਹ ਫੈਡਰਲ ਸਟਰਕਚਰ ਦੇ ਉੱਤੇ ਕਿਤੇ ਨਾ ਕਿਤੇ ਕਾਫੀ ਵੱਡਾ ਜਿਹੜੀ ਸੱਟ ਆ ਉਹ GST ਦੇ ਕਾਰਨ ਵੱਜੀ ਆ।
ਹੂੰ ਠੀਕ ਹੈ
ਰਿਫਾਰਮ ਠੀਕ ਆ ਹੋਏ ਨੇਗੇ, ਪਰ ਲੇਕਿਨ ਮੈਨੂੰ ਲੱਗਦਾਗਾ ਕਿ ਇਹਦੇ ਅੰਦਰ GST ਦੇ ਅੰਦਰ ਕਾਫੀ ਸਾਰੇ ਪੇਚ ਫਸੇ ਹੋਏ ਨੇ, ਜਿਨ੍ਹਾਂ ਦੇ ਕਰਕੇ ਸਟੇਟਾਂ ਦੀ ਇਕਨੋਮੀ ਜਿਹੜੀ ਆ ਉਹ ਤਹਿਸ ਨਹਿਸ ਹੋ ਰਹੀ ਆ।
ਜੀ। ਠੀਕ ਹੈ ਜੀ ਜੀ ਠੀਕ ਹੈ। ਚੀਮਾ ਜੀ, ਇੱਕ ਥਿਊਰੀ ਦਾ ਜ਼ਿਕਰ ਕੀਤਾ ਜਾ ਰਿਹਾ ਕਿਉਂਕਿ ਤੁਸੀਂ ਪੂਰੇ ਪੰਜਾਬ ਦਾ ਖਜ਼ਾਨਾ ਇਸ ਸਮੇਂ ਸੰਭਾਲ ਰਹੇ ਹੋ। ਇੱਕ ਜ਼ਿਕਰ ਕੀਤਾ ਜਾ ਰਿਹਾ ਕਿ ਜੇਕਰ GST ਘਟਿਆ ਤਾਂ ਇਸ ਦੇ ਨਾਲ ਵਿਕਰੀ ਵਧੇਗੀ, ਲੋਕਾਂ ਦੀ ਪਰਚੇਜ਼ਿੰਗ ਪਾਵਰ ਵੱਧ ਜਾਏਗੀ, ਤਾਂ ਇਸ ਕਰਕੇ GST ਲਾਸ ਨਹੀਂ ਹੋਏਗਾ, ਯਾਨੀ ਕਿ ਜਿਹੜਾ ਟੈਕਸ ਰੈਵਨਿਊ ਹੈ ਸਟੇਟ ਜਾਂ ਸੈਂਟਰ ਨੂੰ ਲਾਸ ਨਹੀਂ ਹੋਏਗਾ, ਬਲਕਿ ਵਿਕਰੀ ਵਧਣ ਦੀ ਵਜ੍ਹਾ ਕਰਕੇ ਜਿੰਨਾ ਪਹਿਲਾਂ ਕਲੈਕਸ਼ਨ ਹੋ ਰਹੀ ਸੀ ਉਨੀ ਹੀ ਹੋਏਗੀ। ਤੁਹਾਨੂੰ ਇਹ ਥਿਊਰੀ ਸਮਝ ਆ ਰਹੀ ਹੈ ਜਾਂ ਤੁਹਾਨੂੰ ਲੱਗਦਾ ਕਿ ਹਾਂ ਇਹ ਹੋਏਗਾ, ਇਸ ਤਰੀਕੇ ਨਾਲ ਹੋ ਸਕਦਾ?
ਦੇਖੋ, ਮੈਂ ਬੜਾ ਤੁਹਾਨੂੰ ਦੇਸੀ ਭਾਸ਼ਾ ਸਮਝਾ ਰਿਹਾ ਕਿ ਹੁਣ ਤੱਕ ਸਤਾਈ ਵਾਰ ਸਤਾਈ ਵਾਰ ਜਿਹੜਾ ਸੈਂਟਰ ਸਰਕਾਰ ਨੇ ਪਿਛਲੇ ਅੱਠ ਸਾਲਾਂ 'ਚ ਐਕਸਪੈਰੀਮੈਂਟ ਕੀਤਾ, ਰੇਟ ਘਟਾਏ, ਸੋਲਾਂ ਵਾਰ ਰੇਟ ਘਟਾਏ, ਸਤਾਈ ਵਾਰ ਜਿਹੜਾ ਹੈਗਾ ਉਹਦੀਆਂ ਛੋਟਾਂ ਦਿੱਤੀਆਂ ਰੇਟਾਂ ਦੇ ਅੰਦਰ, ਯਾਨੀ ਆਈਟਮ ਦੇ ਉੱਤੇ ਛੋਟ ਦਿੱਤੀ ਸੌ ਪਰਸੈਂਟ।
ਜੀ ਹੂੰ ਜੀ
ਤੇ ਉਹ ਅੱਠ ਸਾਲਾਂ 'ਚ GST ਸਟੇਬਲ ਨਹੀਂ ਕਰ ਪਾਏ ਔਰ ਟੈਕਸੇਸ਼ਨ ਦੀ ਪ੍ਰਕਿਰਿਆ ਨੂੰ ਜਿਹੜੀ ਆ ਸਰਲ ਨਹੀਂ ਕਰ ਪਾਏ। ਹੁਣ ਸਰਲ ਕਰਨ ਦਾ ਇੱਕ ਹੋਰ ਸਟੈਪ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਲਿਆ ਗਿਆ, ਕੀ ਇਹਦਾ ਫਾਇਦਾ ਤੁਸੀਂ ਕਹਿ ਰਹੇ ਹੋ ਅੰਤਮ ਕੰਜ਼ਿਊਮਰ ਤੱਕ ਪਹੁੰਚੂਗਾ ਕਿ ਜਿਹੜਾ ਖਪਤਕਾਰ ਆ ਉਹਦੇ ਤੱਕ ਇਹਦਾ ਲਾਭ ਪਹੁੰਚੂਗਾ?
ਹੂੰ
ਸਭ ਤੋਂ ਵੱਡਾ ਸਵਾਲ ਇਹ ਆ।
ਠੀਕ ਹੈ, ਬੜਾ ਇੰਪੋਰਟੈਂਟ ਹੈ।
ਕਿਤੇ ਇਹ ਤਾਂ ਨਹੀਂ ਕਿ ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਨੇ ਉਹ ਮਲਟੀਨੈਸ਼ਨਲ ਕੰਪਨੀਆਂ ਦਾ ਫਾਇਦਾ ਤਾਂ ਨਹੀਂ ਲੈ ਜਾਣਗੀਆਂ? ਜੇ ਮੈਂ ਪਿਛਲੇ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲਾ ਲਈਏ ਜਾਂ ਪੰਦਰਾਂ ਤੋਂ ਲਾ ਲਈਏ, ਦੋ ਹਜ਼ਾਰ ਚੌਦਾਂ ਦੇ ਅੰਦਰ ਜੇ ਬਾਸਮਤੀ ਚਾਵਲ ਦੀ ਕੀਮਤ ਪਰ ਕੇਬੀਜੀ ਸੌ ਰੁਪਏ ਸੀ ਤਾਂ ਅੱਜ ਉਹ ਡੇਢ ਸੌ ਰੁਪਇਆ ਹੋ ਗਈ,
ਹੂੰ ਜੀ ਹੂੰ ਠੀਕ ਹੈ।
ਤਾਂ ਅੱਜ ਡੇਢ ਸੌ ਰੁਪਇਆ ਹੋ ਗਈ। ਉਹਦੇ ਅੰਦਰ ਪੰਜਾਹ ਪਰਸੈਂਟ ਦਾ ਇਜ਼ਾਫਾ ਹੋ ਗਿਆ, ਪੰਜਾਹ ਪਰਸੈਂਟ ਦਾ ਇਜ਼ਾਫਾ ਹੋ ਗਿਆ।
ਹੂੰ
ਜੇ ਆਪਾਂ GST ਦੀ ਕੈਲਕੂਲੇਸ਼ਨ ਕਰੀਏ, ਇਸ ਤਰ੍ਹਾਂ ਜਿਹੜੀਆਂ ਰੋਜ਼ਮਰਾ ਦੀ ਜ਼ਿੰਦਗੀ ਦੀਆਂ ਚੀਜ਼ਾਂ ਨੇ, ਜਿਹੜੀਆਂ ਆਪਾਂ ਹਰ ਰੋਜ਼ ਖਾਂਦੇ ਆ ਜਾਂ ਕੱਪੜੇ ਹਰ ਰੋਜ਼ ਪਹਿਨਦੇ ਆ, ਉਹਨਾਂ ਦੇ ਉੱਤੇ ਇਹ ਤਾਂ ਨਹੀਂ ਹੈਗਾ ਕਿ ਬੰਦਾ ਚਾਰ ਚਾਰ ਕਮੀਜ਼ ਆਪਣੇ ਸ਼ਰਟ ਪਹਿਨਣ ਲੱਗ ਜੂਗਾ ਜਾਂ ਆਪਣਾ ਪੈਂਟਾਂ ਪਹਿਨਣ ਲੱਗ ਜੂਗਾ।
ਹੂੰ ਹੂੰ ਬਿਲਕੁਲ।
ਕੰਜੰਪਸ਼ਨ ਵਧਣ ਦੀ ਗੱਲ ਨਹੀਂ ਹੈਗੀ, ਗੱਲ ਤਾਂ ਇਹ ਕਿ ਉਸ ਕੰਜ਼ਿਊਮਰ ਨੂੰ ਫਾਇਦਾ ਹੋਊ ਜਾਂ ਨਹੀਂ ਹੋਊ।
ਹੂੰ
ਕੀ ਕੰਪਨੀਆਂ ਲੁਕਵੇਂ ਰੂਪ ਦੇ ਅੰਦਰ ਆਪਦਾ ਮੁਨਾਫਾ ਵਧਾ ਲੈਣਗੀਆਂ, ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ?
ਠੀਕ ਹੈ, ਨਹੀਂ ਇੰਪੋਰਟੈਂਟ ਹੈ ਜੀ। ਹੂੰ ਹੂੰ ਮੈਂ ਐਕਚੁਅਲੀ ਇਸੀ ਗੱਲ ਦੇ ਉੱਤੇ ਆ ਰਿਹਾ ਸੀ ਚੀਮਾ ਜੀ। ਲੋਕ ਇਹ ਵੀ, ਮੇਰੇ ਕੋਲ ਬਹੁਤ ਸਾਰੇ ਮੈਸੇਜ ਆਏ ਅੱਜ ਦਿਨ ਦੇ ਵਿੱਚ, ਮੈਂ ਆਪਣੇ ਜਿਹੜਾ ਸਾਡਾ ਅਫੀਸ਼ੀਅਲ ਆਫਿਸ ਦਾ ਨੰਬਰ ਹੈ ਉਸ ਦੇ ਉੱਤੇ ਦੇਖ ਰਿਹਾ ਸੀ। ਕੋਈ ਕਹਿ ਰਿਹਾ ਜੀ ਦੁੱਧ ਦੇ ਰੇਟ ਨਹੀਂ ਘਟੇ, ਨਵਾਂ ਰੇਟ ਨਹੀਂ ਆਇਆ। ਕੋਈ ਕਹਿ ਰਿਹਾ ਅਸੀਂ ਕਿਸੇ ਥਾਂ ਦੇ ਉੱਤੇ ਕੋਈ ਚੀਜ਼ ਖਰੀਦਣ ਗਏ, ਉਹ ਪੁਰਾਣਾ ਐਮ ਆਰ ਪੀ, ਉਹ ਕਹਿ ਰਹੇ ਨੇ ਜੀ ਅਸੀਂ ਤਾਂ ਪਹਿਲਾਂ ਦਾ ਖਰੀਦਿਆ ਹੋਇਆ, GST ਭਰਿਆ ਹੋਇਆ, ਅਸੀਂ ਕਿਵੇਂ ਕਰ ਦਈਏ। ਇਹ ਇੰਪਲੀਮੈਂਟ ਹੋਵੇ, ਇਸ ਦੇ ਲਈ ਤੁਸੀਂ ਕੀ ਗਾਈਡਲਾਈਨਸ ਤਿਆਰ ਕੀਤੀਆਂ ਨੇ ਜਾਂ ਫਿਰ ਤੁਸੀਂ ਆਪਣੇ ਡਿਪਾਰਟਮੈਂਟ ਦੇ ਜ਼ਰੀਏ ਅੱਗੇ ਤੱਕ ਪਹੁੰਚਾਈਆਂ ਨੇ?
ਦੇਖੋ, ਹਜੇ ਤੱਕ ਸੈਂਟਰ ਸਰਕਾਰ ਵੱਲੋਂ ਕਾਫੀ ਸਾਰੀਆਂ ਹਦਾਇਤਾਂ ਜਿਹੜੀਆਂ ਨੇ ਉਹ ਰਿਸੀਵ ਨਹੀਂ ਹੋਈਆਂ ਹੈਗੀਆਂ, ਉਹ ਹੌਲੀ ਹੌਲੀ ਆ ਰਹੀਆਂ ਨੇਗੀਆਂ।
ਠੀਕ ਹੈ।
ਪਰ ਲੇਕਿਨ ਮੈਂ ਸਮਝਦਾ ਸੈਂਟਰ ਸਰਕਾਰ ਨੇ ਇਹਦੇ ਅੰਦਰ ਵੀ ਕਾਫੀ ਜਲਦਬਾਜ਼ੀ ਕੀਤੀ ਆ, ਤੋ ਸਟੇਟਾਂ ਨੂੰ ਕੋਈ ਮੈਕੈਨਿਜ਼ਮ ਬਣਾ ਕੇ ਦੇਣਾ ਸੀਗਾ।
ਹੂੰ
ਸੋ ਅੱਜ ਵੀ ਬਹੁਤ ਸਾਰੇ ਵਪਾਰੀਆਂ ਨੇ, ਬਿਲਕੁਲ ਸਹੀ ਗੱਲ ਹੈ ਕਿ ਵਪਾਰੀਆਂ ਨੇ ਪੁਰਾਣੇ ਰੇਟ ਤੇ ਅਠਾਈ ਪਰਸੈਂਟ ਤੇ ਚਾਲੀ ਪਰਸੈਂਟ ਤੇ ਜਾਂ ਇਸ ਤੋਂ ਵੀ ਮਹਿੰਗੇ ਰੇਟ ਦੇ ਉੱਤੇ ਜਿਹੜੀਆਂ ਆਪਣੀਆਂ ਵਸਤਾਂ ਪਰਚੇਜ ਕੀਤੀਆਂ ਨੇ। ਹੁਣ ਉਹ ਜਦੋਂ ਜਦੋਂ ਕੰਜ਼ਿਊਮਰ ਸਸਤੇ ਰੇਟ ਤੇ ਮੰਗੂਗਾ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਾਫੀ ਵੱਡਾ ਕਨਫਿਊਜ਼ਨ ਜਿਹੜਾ ਉਹ ਪੈਦਾ ਹੋਊਗਾ। ਠੀਕ ਆ, ਉਹਦੇ ਲਈ ਅਸੀਂ ਮੈਕੈਨਿਜ਼ਮ ਸਟੇਟ ਵੀ ਬਣਾ ਰਿਹਾ ਹੈਗਾ ਔਰ ਸੈਂਟਰ ਨੇ ਵੀ ਸ਼ਾਇਦ ਜਲਦੀ ਬਣਾ ਕੇ ਭੇਜ ਭੇਜ ਦੇਊਗਾ ਇੱਕ ਅੱਧੇ ਦਿਨ ਦੇ ਅੰਦਰ। ਪਰ ਲੇਕਿਨ ਮੈਂ ਫਿਰ ਕਹਿ ਰਿਹਾ ਬਾਰ ਬਾਰ-ਬਾਰ ਕਿ ਕੀ ਇਸ ਦਾ ਫਾਇਦਾ ਮਲਟੀਨੈਸ਼ਨਲ ਕੰਪਨੀਆਂ ਤਾਂ ਨਹੀਂ ਚੱਕ ਜਾਣਗੀਆਂ?
ਹੂੰ ਹੂੰ
ਕਿ ਜਿਹੜਾ ਸਾਡਾ ਕੰਜ਼ਿਊਮਰ ਆ, ਜਿਹੜਾ ਸਾਡਾ ਖਪਤਕਾਰ ਆ, ਜਿਹੜਾ ਦੋ ਹਜ਼ਾਰ ਪੰਦਰਾਂ ਦੇ ਅੰਦਰ ਸੌ ਰੁਪਏ ਦੀ ਇੱਕ ਬਾਸਮਤੀ ਦੀ ਪਰ ਇੱਕ ਕਿਲੋ ਬਾਸਮਤੀ ਚਾਵਲ ਖਰੀਦਦਾ ਸੀ, ਅੱਜ ਉਹ ਡੇਢ ਸੌ ਰੁਪਏ ਖਰੀਦ ਰਿਹਾ।
ਠੀਕ ਹੈ।
ਜਿਹੜੀ ਜਿਹੜੀ ਦਾਲ ਅੱਸੀ ਰੁਪਏ ਖਰੀਦਦਾ ਸੀ, ਅੱਜ ਉਹ ਇੱਕ ਸੌ ਤੀਹ ਰੁਪਏ ਖਰੀਦ ਰਿਹਾ।
ਹੂੰ
ਇਹ ਜਿਹੜੇ ਰੇਟ ਵੱਧ ਰਹੇ ਨੇ, ਜਿਹੜੀ ਮਹਿੰਗਾਈ ਦੀ ਮਾਰ ਉਹ ਤਾਂ ਆਮ ਜਨਤਾ ਤੇ ਪੈ ਰਹੀ ਆ। ਮਹਿੰਗਾਈ ਦੀ ਮਾਰ ਇੰਨੇ ਪਰਸੈਂਟ ਵੱਧ ਰਹੀ ਆ, ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੈਂਟਰ ਚ ਆਈ ਆ, ਸਭ ਤੋਂ ਵੱਧ ਮਹਿੰਗਾਈ ਜਿਹੜੀ ਆ ਉਹ ਹੁਣ ਤੱਕ ਰਿਕਾਰਡ ਤੋੜ ਤੋੜੇ ਨੇ ਮਹਿੰਗਾਈ ਨੇ।
ਹੂੰ ਠੀਕ ਹੈ।
ਸੋ ਰਿਕਾਰਡ ਤੋੜਦੇ ਮਹਿੰਗਾਈ ਨੇ, ਤੁਸੀਂ ਦੋ ਰੁਪਏ, ਚਾਰ ਰੁਪਏ, ਪੰਜ ਰੁਪਏ ਦੀ ਐਗਜ਼ੈਂਪਸ਼ਨ ਦੇ ਕੇ, ਛੂਟ ਦੇ ਕੇ ਕਹਿੰਦੇ ਹੋ ਕਿ ਅਸੀਂ ਬਹੁਤ ਵੱਡਾ ਮਾਰਕਾ ਮਾਰ ਲਿਆ।
ਹੂੰ ਠੀਕ ਹੈ।
ਅੱਛਾ ਹੋਵੇ ਕਿ ਮਲਟੀਨੈਸ਼ਨਲ ਕੰਪਨੀਆਂ ਦੇ ਉੱਤੇ ਜਿਹੜੀ ਆ ਸੈਂਟਰ ਸਰਕਾਰ ਕੋਈ ਨਾ ਕੋਈ ਰੂਲ ਐਂਡ ਰੈਗੂਲੇਸ਼ਨ ਸਖਤ ਬਣਾਏ ਤਾਂ ਕਿ ਮਹਿੰਗਾਈ ਜਿਹੜੀ ਆ ਉਹ ਨਾ ਵਧੇ।
ਹੂੰ ਠੀਕ ਹੈ। ਹੂੰ ਮੈਂ ਮੈਂ ਐਕਚੁਅਲੀ ਮਹਿੰਗਾਈ ਦਰ ਦੇ ਉੱਤੇ ਹੀ ਆ ਰਿਹਾ ਸੀ ਚੀਮਾ ਜੀ, ਮੈਂ ਮਹਿੰਗਾਈ ਦਰ ਤੇ ਹੀ ਆ ਰਿਹਾ ਸੀ।
ਅੱਜ ਦੇਸ਼ ਭਰ ਦੇ ਅੰਦਰ ਆਮ ਜਿਹੜਾ ਵਿਅਕਤੀ ਆ, ਆਮ ਆਦਮੀ ਆ,
ਦੇਖੋ, ਦਾਅਵਾ ਇਹ ਵੀ ਕੀਤਾ ਜਾ ਰਿਹਾ ਹੈ ਕੇਂਦਰ ਦੀ ਸਰਕਾਰ ਜਾਂ ਬੀਜੇਪੀ ਦੇ ਵੱਲੋਂ ਕਿ ਜਿਹੜੀ ਮਹਿੰਗਾਈ ਦਰ ਹੈ ਉਸ ਨੂੰ ਬਹੁਤ ਕੰਟਰੋਲ ਕਰਨ ਦੇ ਵਿੱਚ ਕਾਮਯਾਬੀ ਮਿਲੇਗੀ ਇਹਨਾਂ ਚੀਜ਼ਾਂ ਦੇ ਨਾਲ। ਇੱਥੋਂ ਤੱਕ ਦਾਅਵਾ ਹੈ ਕਿ ਜਿਹੜੀਆਂ ਨੱਬੇ ਪਰਸੈਂਟ ਤੱਕ ਚੀਜ਼ਾਂ ਨੇ ਉਹਨਾਂ ਦੇ ਉੱਤੇ ਇਸ ਨਵੇਂ ਰਿਫਾਰਮਸ ਦਾ ਅਸਰ ਆ ਰਿਹਾ ਹੈ। ਮੈਂ ਮਹਿੰਗਾਈ ਦਾ ਜ਼ਿਕਰ, ਕਿਉਂਕਿ ਤੁਸੀਂ ਦੋ ਹਜ਼ਾਰ ਪੰਦਰਾਂ ਤੇ ਦੋ ਹਜ਼ਾਰ ਪੱਚੀ ਦਸ ਸਾਲ ਦਾ ਕੰਪੇਅਰ ਕਰ ਰਹੇ ਹੋ, ਬਹੁਤ ਸਾਰੇ ਲੋਕ ਇਹ ਵੀ ਤਰਕ ਦੇਣਗੇ ਕਿ ਇਨਫਲੇਸ਼ਨ ਤਾਂ ਹੈਗੀ ਹੈ ਨਾ, ਮਹਿੰਗਾਈ ਤਾਂ ਹਰ ਸਾਲ ਛੇ ਸੱਤ ਪਰਸੈਂਟ ਜਿੰਨੀ ਵੀ ਹੈ ਉਹ ਵੱਧ ਰਹੀ ਹੈ। ਤਾਂ ਕਿ ਇਹਨਾਂ ਨਵੇਂ ਰਿਫਾਰਮਸ ਦੇ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਮਹਿੰਗਾਈ ਦੇ ਉੱਤੇ ਥੋੜੀ ਠੱਲ ਪਏਗੀ, ਕਿ ਕਿਸੇ ਤਰੀਕੇ ਨਾਲ ਲੋਕਾਂ ਤੱਕ ਥੋੜੀ ਰਾਹਤ ਪਹੁੰਚੇਗੀ?
ਦੇਖੋ, ਮੈਂ ਗੌਰਵ ਜੀ ਉਹੀ ਗੱਲ ਕਰ ਰਿਹਾ ਕਿ ਅੱਜ ਜੇਕਰ ਪੰਜਾਹ ਪਰਸੈਂਟ ਤੋਂ ਉੱਪਰ ਰੇਟ ਜਿਹੜੇ ਨੇ ਉਹ ਦਸ ਸਾਲਾਂ 'ਚ, ਅੱਠ ਸਾਲਾਂ 'ਚ ਵੱਧ ਚੁੱਕੇ ਨੇਗੇ ਜ਼ਰੂਰੀ ਵਸਤਾਂ ਦੇ, ਤਾਂ ਅੱਜ ਉਹਦੇ 'ਚ ਦੋ ਰੁਪਏ ਘਟਾ ਕੇ, ਇੱਕ ਰੁਪਏ ਘਟਾ ਕੇ, ਚਾਰ ਰੁਪਏ ਘਟਾ ਕੇ, ਪੰਜ ਰੁਪਏ ਘਟਾ ਕੇ ਤੁਸੀਂ ਇਹ ਮਾਰਕਾ ਨਹੀਂ ਮਾਰ ਸਕਦੇ ਕਿ ਅਸੀਂ ਆਮ ਲੋਕਾਂ ਦੀ ਜ਼ਿੰਦਗੀ ਸੁਖਾਲਾ ਕਰਤੀ।
ਜੀ। ਹੂੰ
ਮਹਿੰਗਾਈ ਨੂੰ ਠੱਲ ਪਾਉਣ ਦੇ ਲਈ ਸਾਨੂੰ ਸਖਤ ਕਾਨੂੰਨ ਬਣਾਉਣੇ ਪੈਣਗੇ, ਕਾਲਾ ਬਾਜ਼ਾਰੀ ਰੋਕਣੀ ਪਊਗੀ। ਹੁਣ ਵੀ ਬਹੁਤ ਵੱਡੇ ਪੱਧਰ ਤੇ ਕਾਲਾ ਬਾਜ਼ਾਰੀ ਜਿਹੜੀ ਆ ਹੋਣੀ ਆ ਆਉਣ ਵਾਲੇ ਸਮੇਂ ਦੇ ਅੰਦਰ। ਸੋ ਭਾਰਤੀ ਜਨਤਾ ਪਾਰਟੀ ਜਿਹੜੀ GST ਦਾ ਰੂਲ ਲੈ ਕੇ ਆਈ ਹੈ, ਇਹਦੇ ਅੰਦਰ ਹੋਰ ਵੀ ਬਹੁਤ ਵੱਡੇ ਰਿਫਾਰਮ ਦੀ ਲੋੜ ਆ, ਇਹਦੇ ਅੰਦਰ ਹੋਰ ਵੀ ਵੱਡੇ ਸਟਰਕਚਰਲ ਚੇਂਜ ਦੀ ਲੋੜ ਆ, ਤਾਂ ਕਿ ਐਂਡ ਕੰਜ਼ਿਊਮਰ ਨੂੰ, ਜਿਹੜਾ ਅਸਲੀ ਖਪਤਕਾਰ ਆ, ਉਹਦੇ ਤੱਕ ਜਿਹੜੀ ਆ ਰਾਹਤ ਪਹੁੰਚੇ।
ਠੀਕ ਹੈ।
ਮੈਂ ਤੁਹਾਨੂੰ ਅੰਕੜਾ ਦੱਸਿਆਗਾ, ਤੁਸੀਂ ਬਾਜ਼ਾਰ 'ਚ ਕੱਲ ਸਰਵੇ ਕਰ ਲਿਓ, ਤੁਸੀਂ ਦੋ ਹਜ਼ਾਰ ਚੌਦਾਂ ਦਾ, ਸਤਾਰਾਂ ਦਾ, ਵੀਹ ਦਾ, ਪੱਚੀ ਦਾ, ਤੇਈ ਦਾ ਈਅਰ ਟੂ ਈਅਰ ਕਰ ਲਿਓ, ਸਾਲ ਤੋਂ ਸਾਲ ਜਿਹੜਾ ਤੁਸੀਂ ਸਰਵੇ ਕਰ ਲਿਓ, ਤਾਂ ਤੁਹਾਨੂੰ ਹਰੇਕ ਸਾਲ ਜਿਹੜੀ ਆ ਤੁਹਾਨੂੰ ਮਹਿੰਗਾਈ ਦੀ ਮਾਰ ਆਮ ਲੋਕਾਂ ਤੇ ਪੈਂਦੀ ਦਿਖਾਈ ਦੇਊਗੀ, ਆਮ ਗਰੀਬ ਲੋਕ ਤੇ ਪੈਂਦੀ ਦਿਖਾਈ।
ਹੂੰ
ਹਾਂ ਠੀਕ ਆ, ਅਮੀਰਾਂ ਤੇ ਕੋਈ ਜ਼ਿਆਦਾ ਫਸਲ ਨਹੀਂ ਅਸਰ ਨਹੀਂ ਪੈਂਦਾ, ਪਰ ਲੇਕਿਨ ਜਿਹੜਾ ਗਰੀਬ ਆ ਜਾਂ ਮਿਡਲ ਕਲਾਸ ਆ, ਅੱਜ ਉਹਦਾ ਜ਼ਿੰਦਗੀ ਜਿਉਣੀ ਬਹੁਤ ਮੁਸ਼ਕਲ ਹੋ ਚੁੱਕੀ ਆ।
ਠੀਕ, ਹਾਂ ਬਿਲਕੁਲ।
ਅੱਜ ਖਾਣ ਪੀਣ ਦੀਆਂ ਵਸਤਾਂ, ਪਹਿਨਣ ਦੀਆਂ ਵਸਤਾਂ, ਅੱਜ ਜਿਹੜੀਆਂ ਤੁਹਾਡੀਆਂ ਹੋਰ ਬਹੁਤ ਸਾਰੀਆਂ ਵਸਤਾਂ ਜਿਹੜੀ ਤੁਹਾਡੀ ਜ਼ਿੰਦਗੀ ਦੇ ਅੰਦਰ ਜ਼ਰੂਰੀ ਰੋਲ ਅਦਾ ਕਰਦੀਆਂ, ਤਾਂ ਸਾਰੀਆਂ ਮਹਿੰਗਾਈ ਦੀਆਂ ਹੱਦਾਂ ਪਾਰ ਕਰ ਚੁੱਕੀ ਆ।
ਹੂੰ ਮਹਿੰਗੀਆਂ ਹੋਈਆਂ, ਬਿਲਕੁਲ। ਹੂੰ
ਸੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਮਹਿੰਗਾਈ, ਮੈਂ ਜੇ ਪੰਜਾਹ ਸਾਲ ਦਾ ਪਰ ਐਨਾਲਿਸਿਸ ਕਰ ਲਈ, ਅੱਜ ਅੰਕੜੇ ਲੈ ਕੇ ਬਹਿ ਜਾਈਏ, ਪੰਜਾਹ ਸਾਲਾਂ ਦੇ ਅੰਦਰ ਸਭ ਤੋਂ ਵੱਧ ਜੇ ਮਹਿੰਗਾਈ ਵਧੀ ਹੈ ਤਾਂ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਦੇ ਸਮੇਂ 'ਚ ਵਧੀ।
ਠੀਕ ਹੈ ਜੀ। ਹੂੰ ਠੀਕ ਜੀ। ਚਲੋ ਚੀਮਾ ਜੀ, ਮੈਂ ਥੋੜਾ ਜਿਹਾ, ਕਿਉਂਕਿ ਮੈਂ ਪੋਲਿਟਿਕਸ ਵਾਲੇ ਪਾਸੇ ਬਹੁਤਾ ਨਹੀਂ ਜਾਣਾ ਚਾਹ ਰਿਹਾ, ਮੈਂ ਚਾਹ ਰਿਹਾ ਕਿ ਲੋਕਾਂ ਤੱਕ ਗੱਲ ਤੁਹਾਡੀ ਜ਼ਰੂਰ ਪਹੁੰਚੇ। ਇੱਕ ਤੁਸੀਂ ਬਹੁਤ ਜ਼ਿਕਰ ਕਰਦੇ ਹੁੰਦੇ ਸੀ ਆਪਣੀ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਜਦੋਂ ਹੋਈ ਹੈ, ਤੁਸੀਂ ਜ਼ਿਕਰ ਕਰਦੇ ਸੀ ਕਿ ਹਰ ਕੋਈ ਜਾ ਕੇ ਬਿੱਲ ਲਵੇ, ਜਦੋਂ ਵੀ ਤੁਸੀਂ ਕੋਈ ਸਮਾਨ ਖਰੀਦ ਰਹੇ ਹੋ ਤਾਂ ਬਿੱਲ ਜ਼ਰੂਰ ਲਵੋ। ਤੁਹਾਨੂੰ ਲੱਗਦਾ ਕਿ ਨਵੇਂ ਰਿਫਾਰਮ ਦੇ ਨਾਲ ਘਟ ਗਿਆ ਪੰਜ ਪਰਸੈਂਟ, ਬਾਰਾਂ ਪਰਸੈਂਟ ਜਾਂ ਪੰਜ ਪਰਸੈਂਟ ਜਾਂ ਅਠਾਰਾਂ ਪਰਸੈਂਟ, ਕੋਈ ਬਹੁਤਾ ਨਹੀਂ ਹੈ, ਇਸ ਕਰਕੇ ਲੋਕ ਵੱਧ ਤੋਂ ਵੱਧ ਬਿੱਲ ਲੈਣਗੇ, ਉਸ ਦੇ ਨਾਲ ਵੀ ਰੈਵਨਿਊ ਵੱਧ ਸਕਦਾ ਹੈ?
ਬਿਲਕੁਲ, ਮੇਰੀ ਤੁਹਾਡੇ ਜਰੀਏ, ਬੜਾ ਅੱਛਾ ਸਵਾਲ ਤੁਸੀਂ ਪੁੱਛਿਆ, ਤੁਹਾਡੇ ਜਰੀਏ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਮੇਰੀ ਅਪੀਲ ਆ ਕਿ ਬਿੱਲ ਲਓ ਤਾਂ ਕਿ ਤੁਸੀਂ ਠੀਕ ਖਰੀਦਦਾਰੀ ਕਰ ਸਕੋ ਔਰ ਤੁਹਾਨੂੰ ਦੁਕਾਨਦਾਰ ਸਹੀ ਚੀਜ਼ ਵੇਚੂਗਾ, ਸਹੀ ਚੀਜ਼ ਦਾ ਬਿੱਲ ਕੱਟੂਗਾ ਔਰ ਖਪਤਕਾਰ ਜਿਹੜਾ ਆਪਦੀ ਚੀਜ਼ ਦੇ ਪ੍ਰਤੀ ਵੀ ਅਵੇਅਰ ਹੋਊਗਾ ਕਿ ਮੈਂ ਕੀ ਚੀਜ਼ ਖਰੀਦੀ ਆ, ਕਿਹੜੇ ਬ੍ਰਾਂਡ ਦੀ ਆ ਉਹ, ਕਿਹੜੇ ਕਿਹੜੀ ਕੰਪਨੀ ਦੀ ਆ ਚੀਜ਼ ਆ।
ਹੂੰ
ਤਾਂ ਬਿੱਲ ਲੈਣਾ ਮੈਂ ਸਮਝਦਾ ਅਤੀ ਜ਼ਰੂਰੀ ਆ। ਸੋ ਬਿੱਲ ਜਿਹੜੇ ਦੁਕਾਨਦਾਰਾਂ ਨੂੰ ਮੇਰੀ ਅਪੀਲ ਆ ਕਿ ਤੁਸੀਂ ਵੀ ਸਾਰੇ ਬਿੱਲ ਕੱਟੋ, ਜਿਹੜਾ ਵੀ ਵਿਅਕਤੀ ਤੁਹਾਡੀ ਦੁਕਾਨ ਤੇ ਪਰਚੇਜ ਕਰਨਾ ਉਹਦਾ ਬਿੱਲ ਜ਼ਰੂਰ ਹੋਣਾ ਚਾਹੀਦਾ ਹੈਗਾ।
ਹੂੰ ਨਹੀਂ, ਮੈਂ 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 ਆਹੀ ਸਵਾਲ ਤੁਹਾਨੂੰ ਪੁੱਛ ਰਿਹਾ ਸੀ।
ਬਿੱਲ ਕੱਟਣਾ ਜ਼ਰੂਰੀ ਆ, ਲਾਜ਼ਮੀ ਹੈਗਾ ਔਰ GST ਐਕਟ ਦੇ ਅੰਦਰ ਲਿਖਿਆ ਹੈਗਾ ਲਾਜ਼ਮੀ ਆ।
ਦੇਖੋ ਜੀ ਚੀਮਾ ਜੀ, ਮੈਂ ਥੋੜਾ ਜਿਹਾ ਪ੍ਰੈਕਟੀਕਲ ਦੇਖਾਂ ਕਿ ਜੇਕਰ ਫਰਜ਼ ਕਰ ਲਓ ਕਿ ਇਸ ਤੋਂ ਪਹਿਲਾਂ ਬਾਰਾਂ ਪਰਸੈਂਟ GST ਲੱਗ ਰਿਹਾ ਸੀ।
ਅਸੀਂ ਤਾਂ ਗੌਰਵ ਜੀ ਇੱਕ ਸੈਕਿੰਡ, ਇੱਕ ਲਾਈਨ, ਇੱਕ ਮੈਨੂੰ ਕੰਪਲੀਟ ਕਰ ਲੈਣ ਦਿਓ।
ਜੀ ਚਲੋ ਕੰਪਲੀਟ ਕਰ ਲਓ ਤੁਸੀਂ।
ਮੈਂ ਮੈਂ ਕਹਿਣਾ ਸੀਗਾ, ਜਿਹੜਾ ਬਿੱਲ ਆਊਗਾ, ਸਾਡੀ ਸਕੀਮ ਆ ਬਿੱਲ ਲਿਆਓ ਇਨਾਮ ਪਾਓ। ਅਸੀਂ ਤਾਂ ਪੰਜਾਬ ਦੇ ਅੰਦਰ ਬਿੱਲ ਬਿੱਲ ਲੈਣ ਨੂੰ ਉਤਸ਼ਾਹਿਤ ਕਰਨ ਲਈ ਸਕੀਮ ਸ਼ੁਰੂ ਕੀਤੀ ਹੈ, ਬਿੱਲ ਲਿਆਓ ਤੇ ਇਨਾਮ ਪਾਓ। ਉਹਦੀ ਐਪ ਸ਼ੁਰੂ ਕੀਤੀ ਹੈ। ਜਿਹੜਾ ਵੀ ਵਿਅਕਤੀ ਪਰਚੇਜ ਕਰਦਾ, ਉਹ ਬਿੱਲ ਲੈ ਕੇ ਸਾਡੀ ਐਪ ਤੇ ਅਪਲੋਡ ਕਰੇ ਤਾਂ ਅਸੀਂ ਲੱਕੀ ਕੂਪਨ ਕੱਢਦੇ ਆ, ਤਾਂ ਉਹਦੇ ਅੰਦਰ ਦਸ ਹਜ਼ਾਰ ਰੁਪਏ ਤੱਕ ਦਾ ਇਨਾਮ ਇੱਕ ਕੰਜ਼ਿਊਮਰ ਨੂੰ ਮਿਲਦਾਗਾ। ਸੋ ਇਹਦੇ ਨਾਲ ਦੀ ਨਾਲ ਮੇਰੀ ਜਿਹੜੇ ਪੰਜਾਬ ਦੇ ਕੰਜ਼ਿਊਮਰ, ਚਾਹੇ ਉਹ ਕਿਸੇ ਵੀ ਸਟੇਟ 'ਚ ਜਾਂਦੇ ਨੇ, ਬਾਹਰਲੇ ਸਟੇਟਾਂ 'ਚ ਜਾਂਦੇ ਨੇ, ਬਾਹਰਲੇ ਸਟੇਟਾਂ 'ਚ ਖਰੀਦਦਾਰੀ ਕਰਦੇ ਨੇ, ਤਾਂ ਜਦੋਂ ਪੰਜਾਬ ਦਾ ਆਪਦਾ ਐਡਰੈਸ ਲਿਖਾਉਣਗੇ ਬਿੱਲ ਦੇ ਉੱਤੇ ਕਿ ਮੈਂ ਮੋਹਾਲੀ ਦਾ ਰਹਿਣ ਵਾਲਾ, ਮੈਂ ਬਠਿੰਡੇ ਦਾ ਰਹਿਣ ਵਾਲਾ, ਮੈਂ ਦੜਵੇ ਦਾ ਰਹਿਣ ਵਾਲਾ, ਮੈਂ ਜਿਹੜਾ ਸੰਗਰੂਰ ਦਾ ਰਹਿਣ ਵਾਲਾ, ਤਾਂ ਉੱਥੇ ਉਹ ਆਪਦਾ ਪੰਜਾਬ ਦਾ ਕੋਡ ਆ ਜ਼ੀਰੋ ਤਿੰਨ ਜਾਂ ਜ਼ੀਰੋ ਤਿੰਨ ਲਿਖਾ ਦੇ ਜਾਂ ਪੰਜਾਬ ਲਿਖਾ ਦੇ ਜਾਂ ਆਪਦੇ ਡਿਸਟ੍ਰਿਕਟ ਦਾ ਐਡਰੈਸ ਲਿਖਾ ਦੇ, ਤਾਂ ਉਹ ਜਿਹੜਾ GST ਉੱਥੇ ਕੱਟਿਆ ਜਾਊਗਾ ਉਸ ਸਟੇਟ ਦੇ ਅੰਦਰ, ਉਹ ਪੈਸੇ ਵੀ ਪੰਜਾਬ ਦੀ ਕਿੱਟੀ ਚ ਆਉਣਗੇ, ਪੰਜਾਬ ਦੇ ਖਜ਼ਾਨੇ ਚ ਆਉਣਗੇ। ਸੋ ਮੇਰਾ ਕਹਿਣ ਦਾ ਭਾਵ ਆ, ਸਾਨੂੰ ਸਾਰਿਆਂ ਨੂੰ ਇੱਕ ਸੁਚੱਜੇ ਨਾਗਰਿਕ ਬਣ ਕੇ ਬਿੱਲ ਕਟਾਉਣਾ ਚਾਹੀਦਾ ਤਾਂ ਕਿ ਅਸੀਂ ਆਪਦੀ ਆਪਦਾ ਸਟੇਟ ਦੀ ਇਕਨੋਮੀ ਚ ਔਰ ਦੇਸ਼ ਦੀ ਇਕਨੋਮੀ ਚ ਆਪਦਾ ਕੰਟਰੀਬਿਊਟ ਕਰ ਸਕੀਏ।
ਨਹੀਂ, ਬਿਲਕੁਲ, ਬਿੱਲ ਤਾਂ ਜ਼ਰੂਰੀ ਹੈ ਕਿ ਕਟਵਾਇਆ ਜਾਵੇ। ਬੇਸਿਕਲੀ ਮੇਰਾ ਸਵਾਲ ਇਸ ਬਿੱਲ ਦੇ ਨਾਲ ਜੁੜਿਆ ਹੋਇਆ ਚੀਮਾ ਸਾਹਿਬ ਇਹ ਸੀਗਾ ਕਿ ਫਰਜ਼ ਕਰ ਲਓ ਕਿ ਕੋਈ ਪੰਜਾਹ ਹਜ਼ਾਰ ਦੀ ਚੀਜ਼ ਕਿਸੇ ਨੇ ਖਰੀਦੀ, ਹੁਣ ਪੰਜਾਹ ਹਜ਼ਾਰ ਦੇ ਉੱਤੇ ਜੇ ਅਠਾਰਾਂ ਪਰਸੈਂਟ ਟੈਕਸ ਹੈ ਤਾਂ ਕਰੀਬ ਨੌ ਹਜ਼ਾਰ ਦੇਣਾ ਹੋਏਗਾ। ਜੇ ਹੁਣ ਉਹ ਘਟ ਕੇ ਪੰਜ ਪਰਸੈਂਟ ਰਹਿ ਗਿਆ ਤਾਂ ਢਾਈ ਹਜ਼ਾਰ ਦੇਣਾ ਹੋਏਗਾ। ਤੁਹਾਨੂੰ ਨਹੀਂ ਲੱਗਦਾ ਕਿ ਨਵੇਂ ਟੈਕਸ ਸਲੈਬ ਦੀ ਵਜ੍ਹਾ ਨਾਲ ਲੋਕ ਬਿੱਲ ਜ਼ਿਆਦਾ ਲੈਣਗੇ? ਕਿਸੇ ਨੂੰ ਨੌ ਹਜ਼ਾਰ ਦੇਣਾ ਔਖਾ ਹੋ ਸਕਦਾ। ਲੋਕ ਪੁੱਛਦੇ ਨੇ ਕਿ ਹਾਂਜੀ ਬਿੱਲ ਲਾਉਂਗੇ ਕਿ ਨਹੀਂ, ਉਹ ਕਹਿੰਦੇ ਕਿ ਅਸੀਂ ਬਿੱਲ ਕੀ ਕਰਨਾ, ਰਹਿਣ ਤੋਂ, ਨੌ ਹਜ਼ਾਰ ਰੁਪਏ ਬਚ ਗਿਆ। ਪਰ ਹੁਣ ਢਾਈ ਹਜ਼ਾਰ ਰੁਪਏ ਦੇਣਾ ਇੰਨਾ ਔਖਾ ਨਹੀਂ ਹੋਏਗਾ ਪੰਜਾਹ ਹਜ਼ਾਰ ਰੁਪਏ ਦੇ ਪਿੱਛੇ ਜੇ ਪੰਜ ਪਰਸੈਂਟ ਦੀ ਸਲੈਬ ਚੋਂ ਆ ਗਿਆ। ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਵੀ GST ਕਲੈਕਸ਼ਨ ਵੱਧ ਸਕਦੀ ਹੈ?
ਦੇਖੋ, ਜਦੋਂ ਅਸੀਂ ਆਪਾਂ ਗੱਲ ਇਮਾਨਦਾਰੀ ਦੀ ਕਰਦੇ ਹਾਂ, ਜਦੋਂ ਜਿਹੜੇ ਵਿਅਕਤੀ ਇਮਾਨਦਾਰੀ ਦਾ ਟੈਕਸ ਪੇ ਕਰਦੇ ਨੇ, ਉਹਨਾਂ ਦੇ ਨੌ ਹਜ਼ਾਰ ਵੀ ਉਹਨਾਂ ਨੇ ਪੇ ਕੀਤਾਗਾ ਔਰ ਢਾਈ ਹਜ਼ਾਰ ਵੀ ਪੇ ਕਰਨਗੇ।
ਬਿਲਕੁਲ
ਔਰ ਦੂਸਰਾ, ਤੁਸੀਂ ਬਹੁਤ ਸਾਰੀਆਂ ਸਰਟਨ ਜਿਹੜੀ ਆਈਟਮ ਨੇਗੀਆਂ, ਉਹ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਅੰਦਰ ਆਉਂਦੀਆਂ ਨੇ। ਮੰਨ ਲਓ ਤੁਸੀਂ ਕੋਈ ਚੀਜ਼ ਖਰੀਦੀ, ਤੁਸੀਂ ਕੋਈ ਲੈਪਟਾਪ ਖਰੀਦਿਆ, ਕੰਪਿਊਟਰ ਖਰੀਦਿਆ, ਤੁਸੀਂ ਕੋਈ ਕੈਮਰਾ ਖਰੀਦਿਆ, ਤੁਸੀਂ ਕੋਈ ਹੋਰ ਬੱਸ ਖਰੀਦੀ, ਜਿਹੜੇ ਮਰਜ਼ੀ ਚੀਜ਼ ਖਰੀਦੀ, ਕੱਲ ਨੂੰ ਉਹ 'ਚ ਕੋਈ ਵੀ ਮੈਨੂਫੈਕਚਰਿੰਗ ਡਿਫੈਕਟ ਆ ਜਾਏ ਜਾਂ ਕੋਈ ਵੀ ਨੁਕਸ ਆ ਗਿਆ within the period of guarantee or warranty, ਤਾਂ ਤੁਸੀਂ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਅਧੀਨ ਕੰਜ਼ਿਊਮਰ ਕੋਰਟ 'ਚ ਵੀ ਜਾ ਸਕਦੇ ਹੋ। ਸੋ ਮੈਂ ਸਮਝਦਾ ਜਦੋਂ ਕੋਈ ਬਿੱਲ ਲੈਂਦਾਗਾ ਤਾਂ ਬਿੱਲ ਲੈਣ ਦੇ ਨਾਲ ਹੋਰ ਪ੍ਰੋਟੈਕਸ਼ਨ ਜਿਹੜੀ ਆ ਉਹ ਖਪਤਕਾਰ ਦੀ ਤਕੜੀ ਹੁੰਦੀ ਹੈ, ਖਪਤਕਾਰ ਜਿਹੜਾ ਤਾਕਤਵਰ ਬਣਦਾਗਾ, ਚਾਹੇ ਉਹ ਖਾਣ ਪੀਣ ਵਾਲੀ ਵਸਤੂ। ਮੰਨ ਲਓ ਕੋਈ ਚੀਜ਼ ਤੁਸੀਂ ਅੱਜ ਕਿਸੇ ਦੁਕਾਨ ਤੇ ਗਏ, ਉੱਥੋਂ ਚੀਜ਼ ਲੈ ਕੇ ਕੋਈ ਪਰਚੇਜ ਕੀਤੀ, ਤੁਸੀਂ ਉਹਨੂੰ ਕੰਜ਼ਿਊਮ ਕੀਤਾ, ਖਾਧਾ, ਮੇਰਾ ਕਹਿਣ ਦਾ ਭਾਵ ਹੈ ਜਦੋਂ ਖਾ ਲਿਆ, ਜੇ ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਹੋ ਗਈ, ਤਾਂ ਤੁਸੀਂ ਘੱਟੋ ਘੱਟ ਕੋਰਟ ਦਾ ਦਰਵਾਜ਼ਾ ਤਾਂ ਜਾ ਕੇ ਖੜਕਾ ਲਓਗੇ ਕਿ ਆਹ ਜੀ ਮੇਰੇ ਕੋਲ ਬਿੱਲ ਆ, ਫਲਾਣੀ ਤਰੀਕ ਨੂੰ ਮੈਂ ਇੱਥੋਂ ਜਿਹੜਾ ਖਾਣ ਪੀਣ ਵਾਲੀ ਵਸਤੂ ਲਈ ਸੀ, ਉਹਦੇ ਕਰਕੇ ਮੈਂ ਬਿਮਾਰ ਹੋ ਗਿਆ, ਡਾਕਟਰ ਦੀ ਰਿਪੋਰਟ ਨਾਲ ਆ, ਤਾਂ ਕੋਰਟ ਤੁਹਾਨੂੰ ਜਿਹੜਾ ਹੈਗਾ ਕੰਪਨਸੇਸ਼ਨ ਗ੍ਰਾਂਟ ਕਰੂਗੀ। ਸੋ ਮੇਰਾ ਕਹਿਣ ਦਾ ਭਾਵ ਆ, ਬਿੱਲ ਲੈਣਾ ਇੱਕ ਇੱਕ ਪਾਸੇ ਵੀ ਆ ਕਿ ਤੁਸੀਂ ਬਹੁਤ ਦੇਸ਼ ਦੇ ਅੱਛੇ ਨਾਗਰਿਕ ਹੋ ਔਰ ਦੂਸਰੇ ਪਾਸੇ ਤੁਸੀਂ ਆਪਦੇ ਆਪ ਦੇ ਆਪਦੇ ਆਪ ਦੇ ਵੀ ਮੈਂ ਸਮਝਦਾ ਕਿ ਸਮਝਦਾਰ ਨਾਗਰਿਕ ਹੋ ਕਿ ਤੁਸੀਂ ਅੱਛੇ ਢੰਗ ਨਾਲ ਚੀਜ਼ ਜਿਹੜੀ ਆ ਉਹ ਖਰੀਦ ਰਹੇ ਹੋਗੇ।
ਠੀਕ ਹੈ, ਬਿਲਕੁਲ ਜੀ, ਠੀਕ ਹੈ। ਚਲੋ ਚੀਮਾ ਜੀ, ਮੈਂ ਇੱਕ ਅੱਧਾ ਸਵਾਲ ਹੋਰ ਲਵਾਂਗਾ। ਤੁਸੀਂ ਛੇ ਹਜ਼ਾਰ ਕਰੋੜ ਦੇ ਰੈਵਨਿਊ ਲਾਸ ਦਾ ਜ਼ਿਕਰ ਕੀਤਾ ਹੈ। ਛੇ ਹਜ਼ਾਰ ਕਰੋੜ ਜਿਹੜਾ ਇਹ ਕਿਵੇਂ ਭਰਿਆ ਜਾ ਸਕਦਾ ਹੈ ਜਾਂ ਤੁਹਾਡੇ ਕੋਲ ਪਲਾਨ ਕੀ ਹੈ? ਦੂਜਾ ਕਿ ਜਿਹੜੇ ਸੂਬੇ ਦੇ ਵਿਕਾਸ ਦੇ ਕੰਮ ਨੇ, ਇਹ ਛੇ ਹਜ਼ਾਰ ਕਰੋੜ ਰੁਪਇਆ ਉਹਨਾਂ ਕੰਮਾਂ ਨੂੰ ਡੈਂਟ ਕਰ ਸਕਦਾ ਹੈ?
ਦੇਖੋ, ਬਿਲਕੁਲ ਅਸੀਂ ਛੇ ਹਜ਼ਾਰ ਕਰੋੜ ਦੀ ਭਰਪਾਈ ਕਿਵੇਂ ਕਰਨੀ ਆ, ਸਾਡੀ ਸਾਰੇ ਹੀ GST ਦੀ ਟੀਮ, ਸਾਡੇ ਸਮੁੱਚੇ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਅਸੀਂ ਸਾਰੇ ਲੱਗੇ ਹੋਏ ਆਂਗੇ।
ਠੀਕ ਹੈ,
ਅਸੀਂ ਆਪਣੀ ਪੂਰਾ ਟਿੱਲ ਦਾ ਜ਼ੋਰ ਲਾਵਾਂਗੇ, ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਨੁਕਸਾਨ ਦੀ ਭਰਪਾਈ ਕਿਸੇ ਹੋਰ ਰੂਪ 'ਚ ਕਰ ਸਕੀਏ ਔਰ ਸਟੇਟ ਦੇ ਐਕਸਚੈਕਰ ਤੇ ਕੋਈ ਜਿਹੜਾ ਲੋਡ ਨਾ ਆਵੇ, ਉਹਦੇ ਲਈ ਅਸੀਂ ਪੂਰੀ ਜਦੋਜਹਿਦ ਕਰਾਂਗੇ ਔਰ ਅਸੀਂ ਜਿਸ ਤਰ੍ਹਾਂ ਪਹਿਲਾਂ ਕਾਮਯਾਬ ਹੋਏ ਹਾਂ, ਇਸ ਵਾਰ ਵੀ ਕਾਮਯਾਬ ਹੋਵਾਂਗੇ।
ਠੀਕ ਹੈ। ਚਲੋ ਸਰ, ਮੇਰਾ ਇੱਕ ਆਖਰੀ ਸਵਾਲ, ਕਿਉਂਕਿ GST ਕੌਂਸਲ ਦੀਆਂ ਬੈਠਕਾਂ ਦੇ ਵਿੱਚ ਤੁਸੀਂ ਖੁਦ ਮੌਜੂਦ ਰਹੇ ਹੋ ਜਦੋਂ ਇਹ ਪੂਰੀ ਪਾਲਿਸੀਜ਼ ਦੇ ਉੱਤੇ ਮੋਹਰ ਲਗਾਈ ਜਾ ਰਹੀ ਸੀ। ਅੱਜ ਤੁਸੀਂ ਇਸ ਰਿਫਾਰਮ ਨੂੰ ਕੋਈ ਨੰਬਰ ਦੇਣਾ ਚਾਹੋਗੇ? ਖਾਸ ਤੌਰ ਤੇ ਲੋਕਾਂ ਤੱਕ ਇਹ ਰਾਹਤ ਪਹੁੰਚੀ ਹੈ, ਕੋਈ ਦਸ ਦੇ ਵਿੱਚੋਂ ਕੋਈ ਨੰਬਰ ਦੇਣਾ ਚਾਹੋ ਕਿ ਇਸ ਰਿਫਾਰਮ ਤੋਂ ਬਾਅਦ GST ਨੂੰ ਮੈਂ ਇੰਨੇ ਨੰਬਰ ਦੇ ਰਿਹਾ?
ਨਹੀਂ, ਦੇਖੋ, ਨੰਬਰ ਤਾਂ ਇਹ ਆ ਕਿ ਪੰਜਾਹ ਪੰਜਾਹ ਆ। ਹਜੇ ਤਾਂ ਇਹਦੀ ਸਕਸੈਸ ਤੇ ਹੋਣ ਤੇ ਪਤਾ ਲੱਗੂਗਾ, ਕਿਉਂਕਿ ਅੱਠ ਸਾਲਾਂ ਦੇ ਅੰਦਰ ਜਿਹੜੀ ਸਟੇਟਾਂ ਦੀ ਇਕਨੋਮੀ ਆ, ਉਹ ਜ਼ਿਆਦਾ ਕੋਈ ਇਹ GST ਲਾਗੂ ਹੋਣ ਦੇ ਨਾਲ ਕੋਈ ਫਾਇਦਾ ਨਹੀਂ ਹੋ ਸਕਿਆ, ਬਲਕਿ ਸਟੇਟਾਂ ਦੀ ਇਕਨੋਮੀ ਨੂੰ ਨੁਕਸਾਨ ਹੀ ਹੋਇਆਗਾ। ਹੁਣ GST ਰਿਫਾਰਮ ਦੋ ਆ, ਸ਼ਾਇਦ ਇਸ GST ਰਿਫਾਰਮ ਦੋ ਦੇ ਨਾਲ ਐਂਡ ਕੰਜ਼ਿਊਮਰ ਨੂੰ, ਜਿਹੜਾ ਖਪਤਕਾਰ ਆ, ਉਹਨੂੰ ਫਾਇਦਾ ਹੋਵੇ।
ਹੂੰ,
ਇਸ ਲਈ ਅਸੀਂ ਇਹਦਾ ਸਵਾਗਤ ਕਰਦੇ ਹਾਂ ਕਿ ਦੋ ਸਲੈਬਾਂ ਬਣੀਆਂ ਨੇਗੀਆਂ, ਪਹਿਲਾਂ ਚਾਰ ਸਲੈਬਾਂ ਸੀਗੀਆਂ, ਹੁਣ ਦੋ ਬਣੀਆਂ ਨੇ ਔਰ ਥੋੜਾ ਸਰਲ ਹੋਇਆਗਾ।
ਠੀਕ ਹੈ।
ਸੋ ਇਹਦੇ ਨਾਲ I think ਕਿਤੇ ਨਾ ਕਿਤੇ ਕੰਜ਼ਿਊਮਰ ਨੂੰ ਫਾਇਦਾ ਹੋਣ ਦੀ ਪੂਰੀ ਉਮੀਦ ਆ। ਪਰ ਲੇਕਿਨ ਇਹਦੇ ਲਈ ਮੈਂ ਫੇਰ ਸੈਂਟਰ ਸਰਕਾਰ ਨੂੰ ਅਪੀਲ ਕਰਦਾਗਾ ਤੁਹਾਡੇ ਜਰੀਏ ਕਿ ਜਿਹੜਾ ਖਪਤਕਾਰ ਆ, ਇਹ ਜਿਹੜੀ ਜਿਹੜਾ ਫਾਇਦਾ ਹੋ ਰਿਹਾ GST ਦਾ, ਇਹ ਖਪਤਕਾਰ ਤੱਕ ਪਹੁੰਚਣਾ ਚਾਹੀਦਾ, ਨਾ ਕਿ ਮਲਟੀਨੈਸ਼ਨਲ ਵੱਡੀਆਂ ਵੱਡੀਆਂ ਕੰਪਨੀਆਂ ਕਿਤੇ ਮਹਿੰਗਾਈ ਰੇਟ ਵਧਾ ਕੇ, ਜਿਹੜਾ ਰੇਟ ਤੁਸੀਂ ਸੈਂਟਰ GST ਘਟਾਊਗੀ, ਕਿਤੇ ਆਪਦੀ ਉਹਦੇ ਅੰਦਰ ਜਿਹੜੀ ਵਸਤ ਆ ਜਾਂ ਜਿਹੜਾ ਜਿਹੜੀ ਵੀ ਸਮਾਨ ਆ, ਉਹਦੇ ਅੰਦਰ ਰੇਟ ਵਧਾ ਕੇ ਉਹ ਕੰਜ਼ਿਊਮਰ ਦੀ ਜੇਬ ਚੋਂ ਨਾ ਕੱਢ ਲੈਣ। ਸੋ ਇਹਦੇ ਲਈ ਮੈਂ ਸਮਝਦਾ ਸੈਂਟਰ ਸਰਕਾਰ ਨੂੰ ਇੱਕ ਪੈਰਲਲ ਹੋਰ ਅੱਛਾ ਮੈਕੈਨਿਜ਼ਮ ਬਣਾਉਣਾ ਚਾਹੀਦਾ।
ਹੂੰ ਚਲੋ ਸ਼ੁਕਰੀਆ ਬਹੁਤ ਬਹੁਤ ਚੀਮਾ ਜੀ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਟੇਟ ਕਿਸ ਤਰੀਕੇ ਨਾਲ ਇਸ ਪੂਰੇ ਰਿਫਾਰਮਸ ਨੂੰ ਦੇਖ ਰਹੀ ਹੈ ਔਰ ਹਰਪਾਲ ਚੀਮਾ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਜੋ ਦੋ ਤਿੰਨ ਅਹਿਮ ਗੱਲਾਂ ਕਹੀਆਂ ਗਈਆਂ ਨੇ। ਪੁਆਇੰਟ ਨੰਬਰ ਇੱਕ, ਛੇ ਹਜ਼ਾਰ ਕਰੋੜ ਦਾ ਘਾਟਾ ਸਿੱਧੇ ਤੌਰ ਦੇ ਉੱਤੇ ਸਰਕਾਰੀ ਖਜ਼ਾਨੇ ਨੂੰ ਪਏਗਾ, ਰੈਵਨਿਊ ਲਾਸ ਹੋਏਗਾ। ਹਾਲਾਂਕਿ ਉਹ ਕੀ ਅੱਗੇ ਜਾ ਕੇ ਇੰਪੈਕਟ ਕਰਦਾ ਏ ਕਿ ਵਾਕਈ ਵਿਕਰੀ ਵਧਣ ਦੇ ਨਾਲ ਜਾਂ ਬਿਲਿੰਗ ਵਧਣ ਦੇ ਨਾਲ GST ਦੀ ਕੰਪਨਸੇਸ਼ਨ ਉਹ ਹੋ ਜਾਏਗੀ। ਉਹਨਾਂ ਨੇ ਦੂਜੀ ਗੱਲ ਇਹ ਵੀ ਕਹੀ ਕਿ ਅੱਠ ਸਾਲ ਦੇ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਦਾ ਘਾਟਾ ਪਿਆ GST ਦੀ ਵਜ੍ਹਾ ਨਾਲ, ਜਿਹੜਾ ਸਟੇਟ ਨੂੰ ਰੈਵਨਿਊ ਆ ਰਿਹਾ ਸੀ ਉਹਦੇ ਵਿੱਚੋਂ ਜਿਹੜਾ ਕੰਪਨਸੇਸ਼ਨ ਇਕਾਹਠ ਹਜ਼ਾਰ ਕਰੋੜ ਦਾ ਆ ਗਿਆ, ਪਰ ਪੰਜਾਹ ਹਜ਼ਾਰ ਕਰੋੜ ਦਾ ਨਹੀਂ ਆਇਆ, ਜੋ ਮੁੱਖ ਮੰਤਰੀ ਨੇ ਚਿੱਠੀ ਲਿਖ ਕੇ ਵੀ ਮੰਗਿਆ। ਤਾਂ ਉਮੀਦ ਕਰਦੇ ਹਾਂ, ਹਾਲਾਂਕਿ ਬੜੇ ਆਸਵੰਦ ਨਜ਼ਰ ਆਏ ਨੇ ਚੀਮਾ ਜੀ, ਜਦੋਂ ਮੈਂ ਆਖਿਰ ਦੇ ਵਿੱਚ ਸਵਾਲ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਮੀਦ ਕਰਦੇ ਹਾਂ ਕਿ ਇਹ ਰਿਫਾਰਮਸ ਲੋਕਾਂ ਦੇ ਲਈ, ਖਪਤਕਾਰਾਂ ਦੇ। ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਹੈ, ਕਿ ਜਿਹੜੇ ਕੰਜ਼ਿਊਮਰ ਨੇ ਉਹਨਾਂ ਤੱਕ ਰਾਹਤ ਪਹੁੰਚੇ। ਜੇ GST ਘਟਿਆ ਏ ਤਾਂ ਵੱਡੀ ਵੱਡੀ ਕੰਪਨੀਆਂ ਦੇ ਲਈ ਨਹੀਂ, ਬਲਕਿ ਉਹਨਾਂ ਲੋਕਾਂ ਦੇ ਲਈ ਘਟਿਆ ਹੈ ਜਿਨ੍ਹਾਂ ਦੀ ਪਾਕਟ ਦੇ ਵਿੱਚ ਪੈਸੇ ਪਹੁੰਚਣੇ ਚਾਹੀਦੇ ਨੇ, ਬਚਤ ਵਾਲੇ। ਤਾਂ ਉਮੀਦ ਕਰਦੇ ਹਾਂ ਕਿ ਉਸ ਪਾਸੇ ਵੀ ਸਰਕਾਰਾਂ, ਇਨਫੈਕਟ ਸਟੇਟ ਗਵਰਨਮੈਂਟ ਵੀ ਜ਼ਰੂਰ ਧਿਆਨ ਦੇਵੇਗੀ। ਇਸ ਗੱਲਬਾਤ ਦੇ ਵਿੱਚ ਇੰਨਾ ਹੀ, ਬਹੁਤ ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ, ਪ੍ਰਾਈਮ ਟਾਈਮ ਜਾਰੀ ਰਹੇ।